ਹਾਲਾਤ ਨੇ ਪਿੰਡਾਂ ਦੇ ਜਿਹੜੇ ਲਾਗੇ ਬਾਰਡਰ ਦੇ ਪੈਂਦੇ ਨੇ, ਕੀ ਹਾਲਾਤ ਬਣੇ ਪਏ?
ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਲੇਕਿਨ ਆਪਣਾ ਵਾਅਦਾ ਕੋਈ ਪੂਰਾ ਨਹੀਂ ਕਰਦਾ ਇਸ ਟਾਈਮ।
ਹੋਇਆ ਕੁਛ?
ਸਾਨੂੰ ਅਗਲੇ ਛੇ ਮਹੀਨਿਆਂ ਦਾ ਪਤਾ ਲੱਗੂ ਵੀ ਸਾਡੇ ਘਰਾਂ ਦੇ ਵਿੱਚ ਕੀ ਹੈ, ਕੀ ਨਹੀਂ ਹੈਗਾ, ਸਾਡੇ ਬੱਚਿਆਂ ਦਾ ਕੀ ਹੋ ਸਕਦੇ ਆ। ਆਹ ਕਰਾਂਗੇ, ਆਹ ਕਰਾਂ, ਕੁਛ ਨਹੀਂ ਕਰਦਾ। ਬਾਅਦ ਮੇ ਪਿਛਲੀਆਂ ਜਿਹੜੀਆਂ ਸਾਡੀਆਂ ਮੰਗਾਂ ਨੇ, ਅੱਜ ਤੱਕ ਉਹ ਨਹੀਂ ਪੂਰੀਆਂ ਹੋਈਆਂ ਤੇ ਗਾਂਹ ਕਿੱਥੋਂ ਕਰਨਗੇ? ਕਿਸੇ ਨੂੰ ਰਾਸ਼ਨ ਪਾਣੀ ਥੋੜਾ ਬਹੁਤਾ ਦੇ ਦੇ, ਹੋਰ ਕੀ ਦੇਣਾ ਸਰਕਾਰ ਨੇ? ਰਾਸ਼ਨ ਪਾਣੀ ਤੇ ਸਾਡੇ ਘਰ ਖਾਣ ਨੂੰ, ਅਸੀਂ ਚਲ ਮਾੜਾ ਮੋਟਾ ਮੰਗ ਤੰਗ ਵੀ ਖਾ ਲਾਂਗੇ।
ਹੜਾਂ ਵਰਗੇ ਹਾਲਾਤ ਪੰਜਾਬ ਦੇ ਵਿੱਚ ਬਣ ਜਾਂਦੇ ਨੇ ਤੇ ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਅਸੀਂ ਲੋਕਾਂ ਦੇ ਨਾਲ, ਕਿਸਾਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ, ਪਰ ਪਿੱਛੇ ਜਿਹੜਾ ਹਾਲਾਤ ਤੁਸੀਂ ਦੇਖੋਗੇ, ਇਹ ਪੰਜਾਬ ਦੇ ਬ- ਸਰਹੱਦੀ ਏਰੀਏ ਦੇ ਪਿੰਡ ਨੇ। ਸਿੰਘੋਕੇ ਪਿੰਡ ਖੜੇ ਆ, ਸਾਹਮਣੇ ਬਾਰਡਰ ਹੈ ਤੇ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਹਾਲਾਤ ਇਹ ਪਿੰਡ ਦੇ ਇਹ ਬਣੇ ਪਏ ਨੇ ਕਿ ਪਿੰਡ ਦੇ ਵਿੱਚ ਨਾ ਲਾਈਟ ਹੈ, ਨਾ ਕੋਈ ਪ੍ਰਬੰਧ ਹੈ। ਸਮਾਜ ਸੇਵੀ ਸੰਸਥਾਵਾਂ ਖਾਣ ਪੀਣ ਦੇ ਲਈ ਇੱਥੇ ਸਮਾਨ ਪਹੁੰਚਾ ਰਹੀਆਂ ਨੇ, ਰਾਸ਼ਨ ਪਹੁੰਚਾ ਰਹੀਆਂ ਨੇ। ਸਾਰੀ ਗੱਲਬਾਤ ਕਰਦੇ ਆ। ਜਿਹੜਾ ਹਾਲ ਹੈ ਉਹ ਤੁਸੀਂ ਆਪਦੇ ਅੱਖੀ ਦੇਖ ਲਓ ਵੀ ਇੱਥੇ ਜਿਹੜਾ ਨੁਕਸਾਨ ਹੈ ਪਿੰਡ ਵਾਲਿਆਂ ਦਾ ਉਹ ਕਿੰਨਾ ਹੋਇਆ ਕਿ ਫਸਲ ਜਿਹੜੀ ਆ ਸਾਰੀ ਤਬਾਹ ਹੋ ਗਈ। ਸਾਡੇ ਨਾਲ ਬਜ਼ੁਰਗ ਵੀ ਨੇ, ਪਿੰਡ ਵਾਸੀ ਨੇ, ਗੱਲਬਾਤ ਕਰਦੇ ਆ ਕਿ ਇਹਨਾਂ ਦੀ ਕੋਈ ਸਾਰ ਲੈਣ ਲਈ ਆਇਆ ਕਿ ਨਹੀਂ। ਬਾਬਾ ਜੀ, ਕੀ ਨਾਮ ਹੈ?
ਮੇਰਾ ਨਾਮ ਮਨਜੀਤ ਸਿੰਘ ਜੀ।
ਮਨਜੀਤ ਜੀ, ਆਇਆ ਕੋਈ ਇੱਥੇ ਪਤਾ ਕਰਨ?
ਹਾਲੇ ਤੱਕ ਕੋਈ ਨਹੀਂ ਕਿਸੇ ਨੇ ਪਹੁੰਚ ਕੀਤੀ।
ਹੈਂ?
ਕਿਸੇ ਤੱਕ ਅੱਜ ਤੱਕ ਪਹੁੰਚ ਨਹੀਂ ਕਿਸੇ ਐਮਐਲਏ ਨੇ, ਕੋਈ ਵੀ ਸਾਡੇ ਕੋਲ ਨਹੀਂ ਆਇਆ ਜੀ। ਉਦੋਂ ਕਹਿ ਲੈਂਦੇ ਕੁਛ ਵੀ ਆਹ ਕਰਾਂਗੇ, ਆਹ ਕਰਾਂ, ਕੁਛ ਨਹੀਂ ਕਰਦਾ।
ਹੂੰ
ਬਾਅਦ ਮੇ ਪਿਛਲੀਆਂ ਜਿਹੜੀਆਂ ਸਾਡੀਆਂ ਮੰਗਾਂ ਨੇ, ਅੱਜ ਤੱਕ ਉਹ ਨਹੀਂ ਪੂਰੀਆਂ ਹੋਈਆਂ ਤੇ ਗਾਂਹ ਕਿੱਥੋਂ ਕਰਨਗੇ?
ਹੂੰ ਇਹ ਤਾਂ ਸੁਰੱਖਿਆ ਤਾਂ ਇਹ ਬਣਦੀ ਹੈ ਵੀ ਬਾਰਡਰਾਂ ਤੇ ਬੈ- ਬਾਰਡਰ ਦੇ ਨਾਲ ਲੱਗਦੇ ਪਿੰਡ ਨੇ, ਇਹਨਾਂ ਦੀ ਤਾਂ ਵੱਧ ਦੇਖਭਾਲ ਹੋਣੀ ਚਾਹੀਦੀ ਹੈ, ਵੱਧ ਦੇਖ ਰੇਖ ਹੋਣੀ ਚਾਹੀਦੀ ਹੈ।
ਪਰ ਪਿਛਲੀਆਂ ਨਾਲੋਂ ਵੀ ਘੱਟ ਹੁੰਦੀ ਸਾਡੀ ਜੀ।
ਹੈਂ?
ਜਿਹੜੀ ਪਿੱਛੇ ਬੈਠੀ ਸਨ, ਉਹਨਾਂ ਨਾਲੋਂ ਵੀ ਸਾਡੀ ਘੱਟ ਹੁੰਦੀ ਹੈ ਜੀ।
ਅੱਛਾ, ਇਹਨਾਂ ਦਿਨਾਂ 'ਚ ਕੀ ਹਾਲਾਤ ਨੇ ਪਿੰਡਾਂ ਦੇ ਜਿਹੜੇ ਲਾਗੇ ਬਾਰਡਰ ਦੇ ਪੈਂਦੇ ਨੇ, ਕੀ ਹਾਲਾਤ ਬਣੇ ਪਏ ਨੇ?
ਹਾਂਜੀ। ਇਹਦੇ ਹਾਲਾਤ ਸਰ ਅਜੇ ਤੇ ਚਲੋ ਤੁਸੀਂ ਪੀ ਲਿਆ ਥੋੜਾ ਜਿਹਾ, ਅਜੇ ਖਾਣ ਪੀਣ ਸਾਡਾ ਤੁਰਿਆ ਹੈ।
ਹੂੰ
ਸਾਨੂੰ ਅਗਲੇ ਛੇ ਮਹੀਨਿਆਂ ਦਾ ਪਤਾ ਲੱਗੂ ਵੀ ਸਾਡੇ ਘਰਾਂ ਦੇ ਵਿੱਚ ਕੀ ਹੈ, ਕੀ ਨਹੀਂ ਹੈਗਾ, ਸਾਡੇ ਬੱਚਿਆਂ ਦਾ ਕੀ ਹੋ ਸਕਦੇ ਆ, ਕੀ ਨਹੀਂ ਹੋ ਰਿਹਾ।
ਹੂੰ
ਸਾਨੂੰ ਇੱਥੋਂ ਇੰਨੀ ਮਜਬੂਰੀ ਆਏਗੀ ਛੇ ਮਹੀਨੇ ਤੱਕ ਕੋਈ ਕਹਿ ਨਹੀਂ ਸਕਦੇ।
ਖੇਤੀ ਵੀ ਕਰਦੇ ਹੋ ਬਾਰਡਰ ਪਰ?
ਖੇਤੀ ਪੂਰੀ ਕਰਨ ਦੇ, ਸਾਡੀ ਹੈ ਹੀ ਖੇਤੀ, ਹੋਰ ਕੁਛ ਨਹੀਂ ਜੀ।
ਕਿੰਨੇ ਕਿੰਨੇ ਅ, ਖੇਤੀ ਹੈਗੀ ਉਧਰ?
ਇੱਥੇ ਕਦ ਚਾਰ ਪੰਜ ਸੌ ਕਿੱਲਾ ਵਾਲੀ ਜ਼ਮੀਨ ਇਹ ਤੋਂ ਵੱਧ ਹੋਏਗੀ।
ਸਾਰੀ ਤਬਾਹ ਹੋ ਗਈ।
ਸਾਰੀ ਤਬਾਹ ਹੋ ਗਈ, ਬਿਲਕੁਲ ਬੇਕਾਰ ਹੋ ਗਈ ਜੀ।
ਅੱਛਾ, ਅ, ਇੱਕ ਪਾਸੇ ਜੇ ਬਿਆਨ ਦੀ ਗੱਲ ਕਰੀਏ ਤਾਂ ਇਹ ਕਿਹਾ ਜਾਂਦਾ ਵੀ ਕਿਸਾਨ ਖੁਸ਼ਹਾਲੀ ਲਈ ਸਰਕਾਰ ਬਣੀ ਸੀਗੀ, ਹੈਗਾ ਕਿਸਾਨ ਖੁਸ਼ਹਾਲ?
ਖੁਸ਼ਹਾਲੀ ਕਿਸਾਨ ਤੇ ਅੱਜ ਤੱਕ ਨਹੀਂ ਆਈ ਜੀ।
ਹੂੰ
ਜਿੰਨੀਆਂ ਮਰਜ਼ੀ ਹੈ, ਚਲੋ ਇਹ ਮ- ਮ- ਭਗਵੰਤ ਮਾਨ ਆ ਗਿਆ, ਪਰ ਪਹਿਲੇ ਵੀ ਸਰਕਾਰਾਂ ਕਿਸੇ ਦੇ ਖੁਸ਼ਹਾਲੀ ਕਿਸਾਨ ਦੇ ਸਿਰ ਨਹੀਂ ਆਈ, ਸਾਹਮਣੇ ਆਈ ਅੱਜ ਤੱਕ।
ਹੂੰ
ਸਾਰੇ ਇਦਾਂ ਹੀ ਬੇਕਾਰ ਕਰਕੇ ਗਦਾਰੀਆਂ ਗੱਲਾਂ ਕਰਦੇ ਨੇ, ਪਹਿਲਾਂ ਕੁਝ ਕਰ ਲੈਂਦੇ, ਬਾਅਦ 'ਚ ਕੁਝ ਕਰ ਲੈਂਦੇ ਨੇ।
ਆ ਪਿੰਡ ਵਾਲੇ ਆਈ ਜਾਂਦੇ ਸੀ ਦੇਖ ਕੇ, ਦੇਖਣ ਕੀ ਗਏ, ਕੀ ਜਾਇਜ਼ਾ ਲੈਂਦੇ ਫਿਰਦੇ ਆ?
ਬਾਈ ਦੇਖ ਕੇ ਜੇ ਬਸ ਜੀ ਬਾਈ ਜਾਇਜ਼ਾ ਲੈ ਕੇ ਵੇਖ ਕੇ ਤੁਰ ਜਾਂਦੇ ਨੇ।
ਹੂੰ
ਤੇ ਪਰ ਚਲੋ ਇੰਨਾ ਹੀ ਹੈ ਵੀ ਸਾਡੇ ਵਿੱਚ ਜਿਹੜਾ ਇੱਥੇ ਰਾਸ਼ਨ ਪਾਣੀ ਹੈ, ਪਿੱਛੋਂ ਦੇ ਲੋਕਾਂ ਨੇ ਟਰਾਲੀਆਂ ਤੇ ਆਣ ਕੇ ਬੜੇ ਪਿਆਰ ਸਤਿਕਾਰ ਨਾਲ ਸਾਡੀ ਸੇਵਾ ਕੀਤੀ ਹੈ।
ਕੀ ਕੁਛ ਨੁਕਸਾਨ ਹੋ ਗਿਆ ਜਿਹੜਾ ਤੁਸੀਂ ਇੱਥੇ ਦੇਖ ਰਹੇ ਹੋ?
ਇੱਥੇ ਸਾਡੇ ਹਿਸਾਬ ਨਾਲ ਵੀ ਕਿੱਲਿਆਂ ਦੇ ਕਿੱਲੇ ਤਬਾਹ ਹੋ ਗਏ ਨੇ, ਜਿਨ੍ਹਾਂ ਦੇ ਵਿੱਚ ਝੋਨੇ ਆ ਤਾਂ ਜ਼ਮੀਨ ਆ ਸਰਕਾਰ ਵੇਖ ਸਕਦੀ ਆਣ ਕੇ ਅੱਖਾਂ ਦੇ ਸਾਹਮਣੇ ਵੇਖ ਸਕਦੀ, ਦੱਸਿਆ ਕਿਸਾਨ ਕੁਝ ਹੋਰ ਹੁੰਦਾ ਹੈ।
ਹੂੰ
ਤੇ ਬਾਕੀ ਜਿਹੜਾ ਜੇ ਪੇਪਲਰ ਨੇ ਉਹ ਵੀ ਆ ਕੇ ਡਿੱਗ ਚੁੱਕੇ ਨੇ, ਇਹ ਬੇਕਾਰ ਹੋ ਚੁੱਕੇ ਆ। ਅੱਗੇ ਤੋਂ ਲੈ ਕੇ ਜੋ ਪਿਛਲੀ ਆਪਾਂ ਝੋਨੇ ਦੇ ਸਿਰ ਤੇ ਗੁਜ਼ਾਰਾ ਕਰਨਾ ਸੀ, ਜਿਹੜਾ ਕਿ ਮੰਨ ਲਓ ਆਪਾਂ ਪਿਛਲਾ ਉਤਾਰ ਕੇ ਥੋੜਾ ਬਹੁਤਾ ਰਹਿੰਦਾ ਫੇਰ ਆਪਣੇ ਪੈਰਾਂ ਤੇ ਗਾਂਹ ਖਲੋਣਾ ਸੀ। ਇਹ ਫਸਲ ਤੋਂ ਆਪਾਂ ਗਾਂਹ ਗੁਜ਼ਾਰਾ ਕਰਨਾ, ਸਾਡਾ ਗਾਂਹ ਛੇ ਮਹੀਨੇ ਦਾ ਗੁਜ਼ਾਰਾ ਕੁਝ ਨਹੀਂ ਹੋ ਸਕਦਾ।
ਨੁਕਸਾਨ ਉਧਰ ਵੀ ਇੰਨਾ ਕੀ ਹੈ?
ਉਧਰ ਵੀ ਇੰਨਾ ਹੀ ਹੈ, ਸਭ ਹੀ ਪਾਸੇ ਇੱਕ ਨੇ, ਬਾਰਡਰ ਦੇ ਤੇ ਲੱਗੇ ਲੱਗੇ ਜਿੰਨਾ ਸਾਰਾ ਨੁਕਸਾਨ ਹੋਇਆ ਕਿਤੇ ਨਹੀਂ ਹੋਇਆ।
ਅੱਛਾ, ਪਹਿਲਾਂ ਕਿੰਨੇ ਚਿਰ ਪਹਿਲਾਂ ਇਹ ਹਾਲ ਦੇਖਿਆ ਤੁਸੀਂ?
ਇਹ ਵੇਖਿਆ ਜੀ ਅਠਾਸੀ ਦੇ ਪਚਾਨਵੇਂ ਦੇ।
ਹੂੰ ਅੱਛਾ।
ਹਾਂ, ਸਾਡਾ ਹੁੰਦਾ ਹੀ ਰਹਿੰਦਾ ਜੀ।
ਅੱਛਾ, ਪਹਿਲਾਂ ਲੈਂਦੀਆਂ ਸੀ ਸਾਰਾ ਸਰਕਾਰਾਂ?
ਵੇਖੋ ਸਰਕਾਰ ਨੇ ਕੀ ਦੇਣਾ ਜੀ, ਉਹ ਬਲੀ ਭਾਰੀ ਕੋ ਦੇ ਆਣ ਕੇ ਐਦਾਂ ਮੰਨ ਲਓ ਕੋਈ ਇਹ ਕਿਸੇ ਨੂੰ ਰਾਸ਼ਨ ਪਾਣੀ ਥੋੜਾ ਬਹੁਤਾ ਦੇ ਦੇ, ਹੋਰ ਕੀ ਦੇਣਾ ਸਰਕਾਰ ਨੇ?
ਹੂੰ
ਰਾਸ਼ਨ ਪਾਣੀ ਤੇ ਸਾਡੇ ਘਰ ਖਾਣ ਨੂੰ, ਅਸੀਂ ਚਲ ਮਾੜਾ ਮੋਟਾ ਮੰਗ ਤੰਗ ਵੀ ਖਾ ਲਾਂਗੇ।
ਅੱਛਾ ਬਾਈ ਜੀ, ਕੀ ਲੱਗਦਾ ਵੀ ਅੱਜ ਝਾਕਣਾ ਪੈ ਰਿਹਾ ਸਰਕਾਰ ਕੰਨੀ ਜਾਂ ਕੋਈ ਦੇਣ ਆਊਗਾ ਰਾਸ਼ਨ ਜਾਂ ਫਸਲਾਂ ਤੁਸੀਂ ਬੀਜੀਆਂ ਸੀ?
ਬੋਲੋ, ਕੋਈ ਗੱਲ ਨਹੀਂ, ਬੋਲੋ ਤੁਸੀਂ।
ਹੈ
ਬੋਲਣਾ ਕੋਈ ਨਹੀਂ।
ਬੋਲ ਬੋਲ, ਤੂੰ ਕੁਛ ਨਹੀਂ, ਤੈਨੂੰ ਡਰ ਕਾਹਦਾ ਯਾਰ,
ਬੋਲਾ ਬੋਲ, ਅਸੀਂ ਨਹੀਂ ਬੋਲੇ ਲੇਕਿਨ ਤੂੰ ਤਾਂ ਖਿੱਚਾ।
ਹੈ ਬਾਈ,
ਹਾਂਜੀ,
ਮੈਂ ਤੇਰੇ ਨਾਲ ਖੜਾ ਹਾਂ।
ਕਿੰਨੇ ਕੁ ਔਖੇ ਹੋ ਅੱਜ? ਅੱਜ ਕੀ ਮਹਿਸੂਸ ਕਰਦੇ ਹੋ ਤੁਸੀਂ ਵੀ ਵੋਟਾਂ ਪਾਈਆਂ ਸੀਗੀਆਂ?
ਵੋਟਾਂ ਪਾਈਆਂ ਲੇਕਿਨ ਵੋਟਾਂ ਦਾ ਕੋਈ ਲਾਭ ਨਹੀਂ ਆਉਂਦਾ ਇਹਨਾਂ ਨੂੰ, ਬਾਰਡਰ ਦੇ ਲੋਕਾਂ ਨੂੰ।
ਹੈ ਜੀ,
ਬਾਰਡਰ ਦੇ ਲੋਕਾਂ ਨੂੰ ਵੋਟਾਂ ਦਾ ਕੋਈ ਲਾਭ ਨਹੀਂ ਹੁੰਦਾ।
ਕੀ ਕਹਿੰਦੇ ਨੇ ਜਦੋਂ ਵੋਟਾਂ ਲੈਣ ਆਉਂਦੇ ਆ ਉਦੋਂ ਕੀ ਕਹਿੰਦੇ ਆ?
ਲਾਭ ਪਿੱਛੇ ਵਾਲੇ ਜਦੋਂ ਵੋਟਾਂ ਲੈਣ ਆਉਂਦੇ ਆ ਉਦੋਂ ਵੱਡੇ ਵੱਡੇ ਵਾਅਦੇ ਕਰਦੇ ਆ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਲੇਕਿਨ ਆਪਣਾ ਵਾਅਦਾ ਕੋਈ ਪੂਰਾ ਨਹੀਂ ਕਰਦਾ ਇਸ ਟਾਈਮ,
ਹੋਇਆ ਕੁਛ? ਅੱਛਾ,
ਨਾ ਤੇ ਕੋਈ ਪਿੰਡ ਦਾ ਵਿਕਾਸ ਹੋਇਆ,
ਨਾ ਕੋਈ ਪੁੱਛਦਾ।
ਹੈ ਜੀ।
ਨਾ ਤੁਹਾਡਾ ਪਿੰਡ ਦਾ ਕੋਈ ਵਿਕਾਸ ਹੋਇਆ। ਹੁਣ ਆਹ ਦਰਿਆ ਵੀ ਟੁੱਟ ਗਿਆ, ਸਭ ਬਰਬਾਦ ਹੋ ਗਏ ਆ, ਕੁਛ ਨਹੀਂ ਅਜੇ ਤੱਕ।
ਹੂੰ ਅੱਛਾ
ਧਾਰੀਵਾਲ ਸਾਹਿਬ ਵੀ ਆਏ ਆ ਤੇ ਉਹ ਸਾਡੇ ਤੱਕ ਨਹੀਂ ਪਹੁੰਚੇ ਅਜੇ ਤੱਕ, ਪਿੱਛੇ ਪਿੱਛੇ ਹੋ ਗਏ, ਪਿੱਛੇ ਮੁੜ ਗਏ, ਸਾਡੇ ਤੱਕ ਕੋਈ ਤਾਂ ਅਜੇ ਤੱਕ ਨਹੀਂ ਆਇਆ।
ਅੱਛਾ, ਆਏ ਨਹੀਂ, ਪਿੱਛੇ ਪਿੱਛੇ ਮੁੜ ਗਏ। ਅੱਛਾ, ਵੀਡੀਓ ਦੇਖਦੇ ਆ, ਕਹਿੰਦੇ ਵੀ ਆ ਗਏ ਬਾਰਡਰ ਤੇ ਪਹੁੰਚ ਗਏ, ਕੋਈ ਅ, ਆਇਆ ਨਹੀਂ ਇੱਥੇ, ਪਹੁੰਚਿਆ ਨਹੀਂ ਪਿੰਡ?
ਨਾ ਇੱਥੇ ਨਹੀਂ ਜੇ ਕੋਈ ਪਹੁੰਚਿਆ, ਕੋਈ ਨਹੀਂ ਇੱਥੇ ਪਹੁੰਚਿਆ, ਨਾ ਕਿਸੇ ਨੇ ਨਹੀਂ ਗੱਲ ਕੀਤੀ ਇੱਥੇ।
ਹੈ ਕਿਸੇ ਨੇ ਨਹੀਂ ਗੱਲ ਕੀਤੀ? ਕੀ ਕੀ ਲੱਗਦਾ ਜ਼ਿੰਦਗੀ ਸੌਖੀ ਹੈ ਕਿਸਾਨ ਦੀ?
ਨਹੀਂ ਸੌਖੀ, ਕੋਈ ਸੌਖੀ ਨਹੀਂ, ਸਾਨੂੰ ਕੋਈ ਸੌਖੀ ਦੇਖਦੀ ਨਹੀਂ ਤੇ ਸਾਰਾ ਕੁਝ ਤਾਂ ਬਰਬਾਦ ਹੋ ਗਿਆ ਸਾਡਾ, ਕੋਈ ਜ਼ਿੰਦਗੀ ਸਾਡੀ ਸੌਖੀ ਹੈ ਹੀ ਨਹੀਂ।
ਹੈ ਹੂੰ
ਤੇ ਹੁਣ ਤੇ ਗਾਂਹ ਨਿਆਣੇ ਭੁੱਖੇ ਮਰਨੇ, ਜਿਹੜਾ ਹਾਲਾਤ ਸਾਡਾ ਹੋ ਗਿਆ ਹੈਂ।
ਅੱਛਾ, ਕਿਸਾਨ ਅੰਨਦਾਤਾ ਹੈ, ਉਹ ਪੂਰੇ ਮਤਲਬ ਭਾਰਤ ਨੂੰ ਖਾਣ ਦੇ ਲਈ ਦਿੰਦਾ ਹੈ, ਅੱਜ ਆਪ ਹੀ ਭੁੱਖਾ ਬੈਠਾ।
ਆਹ ਹਾਂਜੀ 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 ਭੁੱਖਾ ਆਪ ਹੀ ਬੈਠਾ, ਆਪ ਭੁੱਖਾ ਮਰਨ ਡਿਆ ਹੁਣ ਤੇ।
ਹੂੰ
ਹੁਣ ਤੇ ਡੰਗ ਸਾਡੇ ਪਸ਼ੂ ਵੀ ਮਰਨ ਡੇ ਨਾਲ, ਅਸੀਂ ਤੇ ਮਰਨੇ ਮਰਨ, ਪਸ਼ੂ ਵੀ ਭੁੱਖੇ ਮਰਨ ਡੇ ਸਾਡੇ, ਇਹਨਾਂ ਦਾ ਜੋ ਤੂੜੀ ਤੰਦਾ ਸਭ ਰੁੜ ਗਿਆ।
ਅੱਛਾ, ਕੀ ਲੱਗਦਾ ਫਿਰ ਵੋਟਾਂ ਕੀ ਸੋਚ ਕੇ ਪਾਈਆਂ ਸੀ?
ਵੋਟਾਂ ਦੇ ਅਸੀਂ ਸੋਚ ਕੇ ਪਾਈਆਂ ਸੀ ਵੀ ਸਾਡਾ ਕੋਈ ਸੋਚਣਗੇ, ਪਰ ਸਾਡਾ ਕੁਛ ਨਹੀਂ ਸੋਚਿਆ ਕਿਸੇ ਨੇ। ਅਸੀਂ ਤੇ ਵੋਟਾਂ ਇਸ ਕਰਕੇ ਪਾਈਆਂ ਵੀ ਚਲੋ ਕੋਈ ਸਾਡਾ ਬਣਾਉਣਗੇ, ਕੋਈ ਸੋਚਣਗੇ ਸਾਡਾ, ਪਰ ਸਾਡੀ ਕਿਸੇ ਨੇ ਸਾਰ ਨਹੀਂ ਲਈ। ਉਦੋਂ ਬਾਅਦ ਕੋਈ ਆਇਆ ਹੀ ਨਹੀਂ ਸਾਡੇ ਕੋਲ।
ਕੁਦਰਤ ਦੀ ਮਾਰ ਲੱਗਦੀ ਹੈ ਜਾਂ ਅ, ਸਰਕਾਰ ਦੀ ਨਲਾਇਕੀ ਹੈ?
ਸਰਕਾਰ ਦੀ ਏ ਇਹ, ਸਰਕਾਰ ਨੇ ਮਾਰਿਆ ਸਾਨੂੰ ਖੁਦ।
ਕਿਵੇਂ?
ਇਸ ਤਰ੍ਹਾਂ ਹੀ ਪਾਣੀ ਇਹਨਾਂ ਰੋਕ ਰੋਕ ਕੇ ਸਾਨੂੰ ਫੇਰ ਮਾਰਿਆ ਇਹਨਾਂ, ਹੋਰ ਸਰ ਉਸ ਤਰ੍ਹਾਂ ਨਹੀਂ ਮਰੇ ਅਸੀਂ, ਇਹਨਾਂ ਆਪ ਮਾਰਿਆ ਸਾਨੂੰ। ਸਰਕਾਰਾਂ ਨੇ।
ਇੱਥੋਂ ਬੰਨ ਕਿੱਥੇ ਟੁੱਟਿਆ
ਇੱਥੋਂ ਇਹ ਟੁੱਟਾ ਜੀ, ਉਹ ਤਿੰਨੀ ਥਾਈਂ ਟੁੱਟਾ ਉੱਥੇ।
ਹੈ? ਕਿੱਥੋਂ ਜੀ?
ਚਾਰ ਕੱਟ ਹੋਏ ਜੀ।
ਉਹ ਟੁੱਟਾ ਜੀ।
ਅੱਛਾ, ਉੱਥੋਂ ਬੰਨ ਟੁੱਟਿਆ।
ਹਾਂਜੀ, ਇਹ ਨਾ ਪਹਿਲਾਂ ਪਰਾ ਮਤਲਬ ਅਹ, ਡੈਮ ਇਹਨਾਂ ਖੋਲੇ ਨਹੀਂ ਪਹਿਲਾਂ ਥੋੜੇ ਥੋੜੇ, ਤੇ ਮੁੜ ਕੇ ਪੈਂਦੇ ਵੀ ਡੈਮ ਖੋਲਤੇ ਨਾ, ਜਦੋਂ ਪਾਣੀ ਜਮ੍ਹਾਂ ਹੋਣ ਡਿਆ ਵੀ ਤੁਸੀਂ ਥੋੜੇ ਥੋੜੇ ਖੋਲੋ।
ਕੋਸ਼ਿਸ਼ ਕੀਤੀ? ਹੂੰ। ਅੱਛਾ। ਹੂੰ।
ਇਹਨਾਂ ਇੱਕੋ ਦਮ ਹੀ ਮਾਰਤਾ, ਨਾ ਕਿਸੇ ਨੂੰ ਪਤਾ ਲੱਗਾ, ਨਾ ਸਾਡੇ ਦਾਣੇ ਨਿਕਲੇ ਆ, ਨਾ ਪਸ਼ੂ ਨਿਕਲੇ ਆ, ਇੱਦਾਂ ਹੀ ਗਏ ਆ।
ਹੂੰ।
ਤੂੜੀਆਂ ਤੰਦਾਂ ਸਭ ਇੱਦਾਂ ਹੀ ਗਈਆਂ।
ਕੀ ਲੱਗਦਾ ਹੈ ਵੀ ਪੰਜਾਬ ਦਾ ਕਿਸਾਨ ਕਿਸਾਨ ਸੀ ਜਿਹੜਾ ਉਹ ਪੂਰੇ ਮਤਲਬ ਐਂ ਕਹਿੰਦੇ ਸੀ ਵੀ ਪੰਜਾਬ ਸੋਨੇ ਦੀ ਚਿੜੀ, ਅੱਜ ਲੱਗਦਾ ਹੈ?
ਨਹੀਂ ਨਹੀਂ, ਭਗਵੰਤ ਮਾਨ ਆਂਦਾ ਮੈਨੂੰ ਬਣਾਓ, ਮੈਂ ਵਾਅਦੇ ਵੱਡੇ ਵੱਡੇ ਕੀਤੇ, ਕੱਖ ਨਹੀਂ ਦਿੱ- ਦਿੱਤਾ ਇਹਨੇ।
ਕੀ ਬਣੇ? ਹੂੰ।
ਚਿੱਟਾ ਬਗਲਾ ਹੀ ਹੈ ਜੀ ਹੁਣ, ਚਿੱਟਾ ਬਲਗਲਾ ਹੈ ਸਰ, ਬਗਲਾ ਹੀ ਚਿੱਟਾ ਹੁਣ।
ਹੈ ਜੀ। ਅੱਛਾ।
ਸੋਹਣੀ ਚਿੜੀ ਨਹੀਂ, ਚਿੱਟਾ ਬਗਲਾ ਹੀ ਹੈ।
ਅੱਛਾ।
ਹਾਂ, ਜਿਹੜਾ ਵੜ ਤੇ ਬਹਿ ਜਾਂਦਾ, ਕਦੇ ਉੱਥੇ ਬਹਿ ਜਾਂਦਾ, ਕਦੇ ਉਹ ਚੀਜ਼ ਬਣੀ ਆ ਜੀ।
ਅੱਛਾ।
ਹਾਂਜੀ,
ਤਾਂ ਕੀ ਕਹਿ ਲਈਏ ਵੀ ਹਰ ਜਿਹੜਾ ਸੀਟ ਤੇ ਬਹਿੰਦਾ ਹੈ ਉਹੀ ਇਸ ਤਰੀਕੇ ਨਾਲ ਕਰਦਾ ਜਾਂ ਕੋਈ ਵਧੀਆ ਰਿਹਾ ਕੋਈ ਕੰਮ ਕਰਨ ਵਾਲਾ?
ਵੇਖੋ ਵੀ ਅੱਜ ਤੱਕ ਕਿਸੇ ਨੇ ਹਾਲਾਤ ਜਿਹੜੇ ਨੇ ਸਾਡੇ ਬਾਰਡਰ ਦੇ ਉਹ ਸਾਡੇ ਪੂਰੇ ਨਹੀਂ ਕਿਸੇ ਵੀ ਨਹੀਂ ਕੀਤੇ।
ਅੱਛਾ।
ਲੜਾਈਆਂ ਸਾਡੇ ਨਹੀਂ ਕੀਤੇ।
ਹੂੰ।
ਜੇ ਕੋਲੋਂ ਮੰਨ ਲਾ ਥੋੜਾ ਜਿਹਾ ਪਿੱਛੇ ਲੜਾਈ ਦਾ ਐਕਸ਼ਨ ਬਣਿਆ ਸੀ, ਉਹ ਤੋਂ ਹੀ ਬੇਕਾਰ ਘਰਾਂ ਤੋਂ ਹੋ ਹੋ ਕੇ ਪਿੱਛੇ ਚੱਲਣ ਜਾਣ ਨੂੰ ਤਿਆਰ ਹੋ ਗਏ।
ਹੂੰ। ਅੱਛਾ।
ਤੇ ਜੇਕਰ ਫਲੱਡ ਪਿਆ ਤੇ ਫੇਰ ਹੀ ਅਸੀਂ ਪਿੱਛੇ ਨੂੰ ਜਾਣ ਨੂੰ ਤਿਆਰ ਹੋਏ ਹਾਂ।
ਘਰ ਛੱਡ ਤੇ ਖਾਲੀ ਕਰਨੇ ਪਏ,
ਘਰ ਸਾਡੇ ਘਰ ਖਾਲੀ ਕਰਨੇ ਪਏ ਜਿਹੜੇ ਪਿੰਡ।
ਕਿੰਨਾ ਕੁ ਔਖਾ ਲੱਗਦਾ ਪਰਿਵਾਰ ਨੂੰ ਕਹਿਣਾ ਵੀ ਚਲੋ ਘਰ ਛੱਡਣਾ ਪਊ?
ਵੇਖੋ ਜੀ, ਤੁਸੀਂ ਆਹ ਜਿੰਦੀ ਜਾਨ ਨੂੰ ਪਰਿਵਾਰ ਛੱਡਿਆ ਨਹੀਂ ਜਾਂਦਾ।
ਹੂੰ।
ਜਦੋਂ ਮੰਨ ਲਓ ਹੁਣ ਜੇ ਕਿਤੇ ਆ ਹੁਣ ਫਲੱਡ ਸਾਡੇ ਪਿੰਡ ਨੂੰ ਸਿੱਧਾ ਜਿਹੜੇ ਦੋ ਟੱਕਰਾਂ ਸੀ ਪਾਣੀ ਦੀਆਂ ਵੱਜ ਜਾਂਦੀਆਂ ਤੇ ਆਪਣੇ ਆਪ ਹੀ ਨਿਖੜ ਜਾਣਾ ਸੀ, ਕਿਸੇ ਨੇ ਕੀ ਨਿਗੇੜਨਾ ਸਰ।
ਹੂੰ।
ਇੱਕ ਦੂਜੇ ਨਾਲ ਕੋਈ ਬਚਦਾ, ਕੋਈ ਨਾ ਬਚਦਾ, ਕੋਈ ਆਸ ਨਹੀਂ।
ਐਡੀ ਪਰੇਸ਼ਾਨੀ ਸੀ।
ਅੱਛਾ, ਕੋਈ ਆਸ ਨਹੀਂ।
ਹਾਂਜੀ,
ਫਿਰ ਕੀ ਲੱਗਦਾ ਵੀ ਕੀ ਕਰਨਾ ਪਊਗਾ, ਕੀ ਚਾਹੀਦਾ ਕਿਸਾਨਾਂ ਨੂੰ, ਪਿੰਡ ਵਾਲਿਆਂ ਨੂੰ ਜਿਹੜੇ ਬਾਰਡਰ ਏਰੀਏ ਦੇ ਰਹਿੰਦੇ?
ਕਰਨਾ ਕੀ ਹੈ, ਵੇਖੋ ਜੀ, ਵੇਖੋ ਜੀ, ਸਾਨੂੰ ਇਹਨਾਂ ਸਰਕਾਰਾਂ ਨੇ ਕੀ ਦੇਣਾ ਜੀ?
ਸਾਡੀ ਫਸਲ ਦੇ ਗਈ ਜੀ ਘਰ।
ਹੂੰ।
ਕੁਛ ਨਹੀਂ ਦੇਣਾ।
ਅੱਛਾ। ਉਮੀਦ ਹੀ ਖਤਮ ਹੋ ਗਈ।
ਜਦੋਂ ਆਹ ਕੰਮ ਲੈਣੇ ਨੇ, ਜਦੋਂ ਇਹਨਾਂ ਕੰਮ ਲੈਣੇ ਨੇ, ਉਦੋਂ ਇਹਨਾਂ ਕਹਿਣਾ ਜੀ ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਪਰ ਇਹਨਾਂ ਨੇ ਅਸੀਂ ਜੂਨ ਦੇ ਸਾਡਾ ਜੰਪਲ ਇੱਥੇ ਹੈ ਜੀ।
ਹੂੰ। ਉਮੀਦ ਹੀ ਖਤਮ ਹੋ ਗਈ, ਖਤਮ ਹੋ ਗਈ ਉਮੀਦ।
ਸਾਨੂੰ ਹਾਂਜੀ, ਸਾਨੂੰ ਅੱਜ ਤੱਕ ਕਿਸੇ ਨੇ ਇਹ ਨਹੀਂ ਬਣ ਕੇ ਵੇਖਿਆ ਤੇ ਹੈਗੇ ਹੋ ਕਿ ਜਾਂ ਕੋਈ ਮਰ ਗਏ ਹੋ ਜਾਂ ਕਿੱਦਾਂ ਹੈਗੇ।
ਹੂੰ। ਹੁਣ ਰਾਸ਼ਨ ਕੌਣ ਦਿੰਦਾ ਪਿਆ ਖਾਣ ਪੀਣ ਲਈ, ਕਿਵੇਂ ਕਿਵੇਂ ਪਹੁੰਚ ਰਿਹਾ?
ਖਾਣ ਪੀਣ ਵਾਲਾ ਸਾਡੇ ਜਿਹੜੇ ਜੱਟ ਭਰਾ ਸੇ ਪਿੰਡੇ ਜ਼ਿਮੀਂਦਾਰ ਤੋਂ ਵੀਹ ਵੀਹ ਪੰਜਾਹ ਪੰਜਾਹ ਕਿਲੋ ਗੁੱਠ ਪਿੱਛੋਂ ਲਿਆ ਕੇ ਟਰਾਲੀਆਂ ਤੇ ਸਾਨੂੰ ਪਾਣੀ ਰਾਸ਼ਨ ਬਣਾ ਬਣਾ ਦੇਣ ਦੇ ਨੇ ਸੁੱਕਾ ਔਰ ਦੂਸਰਾ ਜਿਹੜੇ ਕਿ ਮੰਨ ਲਓ ਸਰਕਾਰ ਦਾ ਕੋਈ ਅੱਜ ਤੱਕ ਨਹੀਂ ਪਹੁੰਚਿਆ ਜੀ।
ਸਰਕਾਰ ਦਾ ਨਹੀਂ ਆਇਆ ਰਾਸ਼ਨ ਥੈਲੀ ਬਣ ਕੇ ਹੈ?
ਸਰਕਾਰ ਦਾ ਨਹੀਂ ਜੀ ਆਇਆ ਕੋਈ, ਸਰਕਾਰ ਨੇ ਬਾਤ ਹੀ ਨਹੀਂ ਪੁੱਛੀ ਜੀ, ਵੇਖਿਆ ਹੀ ਨਹੀਂ ਜੀ।
ਸਰਕਾਰ ਕੋਈ ਨਹੀਂ, ਸਾਡੇ ਭਰਾ ਜ਼ਿਮੀਂਦਾਰਾਂ ਕੋਲ ਲਿਆ
ਅੱਛਾ, ਰਾਸ਼ਨ ਆਇਆ ਨਹੀਂ, ਥੈਲੀਆਂ ਪੈ ਕੇ ਫੋਟੋਆਂ ਤਾਂ ਬੜੀਆਂ ਚੱਲ ਰਹੀਆਂ।
ਨਾ ਜੀ, ਉਹਨਾਂ ਨੂੰ ਰਾਸ਼ਨ ਸਾਡੇ ਕੋਲ ਤਾਂ ਵੇਖਿਆ ਨਹੀਂ
ਤੁਸੀਂ ਕਹਿ ਰਹੇ ਹੋ ਜੋ ਹੈਲੀਕਾਪਟਰ ਆਇਆ ਨਾ, ਹੈਲੀਕਾਪਟਰ ਦ- ਇੱਕ ਚੱਕਰ ਆਇਆ, ਠੀਕ ਹੈ, ਇੱਕ ਚੱਕਰ ਆ- ਆਏ ਬਹੁਤ ਚੱਕਰ ਹੈ, ਲੇਕਿਨ ਆ ਇੱਕ ਚੱਕਰ ਉੱਤੋਂ ਆਇਆ ਸੁੱਟਣ ਡੇ ਆ, ਉਹ ਕਿਤੇ ਬਿਖਰਿਆ ਪਿਆ, ਕੋਈ ਕੁਛ ਨਹੀਂ ਆ, ਇਦਾਂ ਰਾਸ਼ਨ ਦੇਣ ਨਹੀਂ
ਹੂੰ। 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 ਹੂੰ।
ਕੋਈ ਪਾਣੀ ਪੂਣੀ 'ਚ ਗਿਰ ਗਿਆ, ਉਹਦਾ ਕੋਈ ਸਾਨੂੰ ਕੋਈ ਭਰੋਸਾ ਨਹੀਂ ਗਾ ਜੀ।
ਹੁੰਦਾ, ਇਦਾਂ ਰਾਸ਼ਨ ਦੇਣ ਨਹੀਂ ਹੁੰਦਾ, ਇਹ ਕੋਈ ਵਿਸ਼ਵਾਸ ਨਹੀਂ,
ਅੱਛਾ, ਕਿਸੇ ਬੰਦੇ ਦੇ ਹੱਥ ਨਹੀਂ ਲੱਗਿਆ ਉਹ।
ਬੰਦੇ ਦੇ ਹੱਥ ਨਹੀਂ ਲੱਗਾ ਜੀ, ਉਹ ਪਾਣੀਆਂ ਦੇ ਵਿੱਚ ਗਿਰ ਗਿਆ, ਪਿੰਡ ਤੇ ਸੁੱਟਿਆ ਆਇਆ, ਲਾਂਭੇ ਪਿਆ ਗਿਆ ਪਾਣੀ।
ਉਹਦਾ ਕੀ।
ਲੱਗਦਾ ਨਹੀਂ ਵੀ ਬਰਬਾਦੀ ਹੋ ਰਹੀ ਹੈ ਪੈਸੇ ਦੀ?
ਪਾਣੀ ਦਸ ਦਸ ਫੁੱਟ ਸੀ, ਕਿਸੇ ਨੇ ਭੱਜ ਕੇ ਕੀ ਕਿਆ ਫੜਨਾ ਸੀ।
ਨਾ ਜੀ।
ਬਰਬਾਦੀ ਬਹੁਤ ਹੋਈ ਹੋਈ ਸਰ, ਬਹੁਤ ਜ਼ਿਆਦਾ ਬਰਬਾਦੀ ਹੋਈ। ਇੰਨੀ ਸਾਰੀ ਜ਼ਿੰਦਗੀ ਸਾਡੇ ਬੱਚੇ ਗਾਂਹ ਵੇਖਣ ਕਰਨਗੇ, ਸਾਡੇ ਪਿਓ ਦਾਦਿਆਂ ਪੜਦਾਦਿਆਂ ਦੇ ਵੇਲੇ ਆਹ ਜਿਹੜੀ ਸਾਡੀ ਬਰਬਾਦੀ ਹੋਈ ਸੀ।
ਤਾਂ ਹੁਣ ਕੀ ਮੰਗ ਕਰਦੇ ਹੋ, ਕਿਹੋ ਜਿਹਾ ਸਿਸਟਮ ਚਾਹੀਦਾ?
ਮੰਗ ਸਾਡੀ ਜੇ ਇਹੋ ਹੀ ਹੈ ਸਰ, ਸਹੀ ਮੰਗ ਬੜੀ ਵੱਡੀ ਨਹੀਂ ਮੰਗ, ਜਿਹੜੀ ਖੇਤੀ ਦਾ ਸਾਡਾ ਖਰਚਾ ਸਾਨੂੰ ਇਹ ਵਾਪਸ ਜ਼ਮੀਨ ਜਿਹੜੇ ਜ਼ਮੀਨ ਦੇ ਛ- ਖਰਚੇ ਹੋਏ ਨੇ, ਪਿੱਪਲਾਂ ਡਿੱਗੀਆਂ ਨੇ, ਕੰਬਾਹ ਜਿਹੜੇ ਨੇ ਖੜੇ ਉਹ ਲੋਕਾਂ ਦੇ ਬਰਬਾਦ ਹੋ ਗਏ ਨੇ, ਸਾਨੂੰ ਇਹਨਾਂ ਖਰਚਾ ਸਰਕਾਰ ਸਾਡੀ ਪੂਰਾ ਕਰਦਾ, ਸਾਨੂੰ ਬਾਈ ਕੋਈ ਮੰਗ ਨਹੀਂ।
ਤਾਂ ਇਹ ਬਾਰਡਰ ਏਰੀਏ ਦੇ ਨਾਲ ਲੱਗਦੇ ਪਿੰਡ ਨੇ। ਆਹ ਦੇਖ ਲਓ ਤੁਸੀਂ ਹਾਲ ਜਿਹੜੇ ਨੇ ਪਿੱਛੇ ਇਹਨਾਂ ਦੇ, ਟਰੈਕਟਰ ਤੱਕ, ਪਸ਼ੂ ਤੱਕ ਵਿੱਚ ਹੀ ਰੁੜ ਗਏ, ਕਿਉਂਕਿ ਇਹਨਾਂ ਨੂੰ ਦੱਸਿਆ ਨਹੀਂ ਗਿਆ ਕਿ ਤੁਸੀਂ ਇਹ ਵਾਹਣ ਜਿਹੜੇ ਆਪਦੇ ਖੇਤ ਜਿਹੜੇ ਆ ਉਹ ਖਾਲੀ ਕਰ ਲਓ, ਕਿਉਂਕਿ ਅਲਰਟ ਦੇਣਾ ਜ਼ਰੂਰੀ ਹੁੰਦਾ। ਤੇ ਉੱਥੇ ਹੀ ਪਿੰਡ ਵਾਸੀਆਂ ਦਾ ਇਹ ਵੀ ਕਹਿਣਾ ਕਿ ਸਾਡੇ ਲਈ ਰਾਸ਼ਨ ਲੈ ਕੇ ਕੋਈ ਨਹੀਂ ਔਪੜਿਆ। ਹਾਲਾਂਕਿ ਸਾਡੇ ਭਰਾ ਨੇ ਜਿਹੜੇ ਪੰਜਾਬੀ ਨੇ, ਜਿਹੜੇ ਪੰਜਾਬੀਅਤ ਨੂੰ ਬਚਾਉਣਾ ਚਾਹੁੰਦੇ ਨੇ, ਸਮਾਜ ਸੇਵੀ ਨੇ, ਸੰਸਥਾਵਾਂ ਉਹ ਇੱਥੇ ਪਹੁੰਚ ਰਹੀਆਂ ਨੇ। ਹਾਲਾਂਕਿ ਸਰਕਾਰ ਦਾ ਬਣਦਾ ਸੀ, ਪ੍ਰਸ਼ਾਸਨ ਦਾ ਬਣਦਾ ਸੀ, ਉਹਨਾਂ ਵੱਲੋਂ ਹਾਲੇ ਤੱਕ ਇੱਥੇ ਕੋਈ ਪਹੁੰਚ ਨਹੀਂ ਕੀਤੀ ਗਈ। ਪਰ ਦੇਖਣਾ ਇਹ ਹੈ ਕਿ ਇਹਨਾਂ ਦਾ ਵਾਲੀ ਵਾਰਸ ਕੌਣ ਹੈ, ਇਹਨਾਂ ਦਾ ਰਾਖਾ ਕੌਣ ਹੈ, ਜਿਹੜੇ ਸਰਹੱਦੀ ਪਿੰਡਾਂ ਦੇ ਵਿੱਚ ਬੈਠੇ ਨੇ। ਇਹਨਾਂ ਨੂੰ ਅ, ਬਾਰਡਰਾਂ ਤੇ ਤਾਂ ਬਿਠਾਤਾ, ਇਹਨਾਂ ਨੇ ਜ਼ਿੰਦਗੀ ਆਪਣੀ ਬਾਰਡਰਾਂ ਤੇ ਤਾਂ ਬਿਤਾਤੀ, ਪਰ ਇਹਨਾਂ ਦੇ ਲਈ ਸੁਵਿਧਾਵਾਂ ਕੌਣ ਦਊਗਾ? ਇਹ ਸਰਕਾਰ ਦਾ ਫਰਜ਼ ਬਣਦਾ, ਕਿਉਂਕਿ ਇਹ ਵੀ ਪੰਜਾਬ ਦਾ ਹਿੱਸਾ ਨੇ ਤੇ ਪੰਜਾਬ ਦੇ ਲਈ, ਪੰਜਾਬ ਦੇ ਮੁੱਖ ਮੰਤਰੀ ਦੇ ਲਈ, ਪੰਜਾਬ ਦੇ ਵਿਧਾਇਕਾਂ ਦੇ ਲਈ ਇਹ ਵੀ ਪੋਲਿੰਗ ਕਰਦੇ ਆ, ਇਹ ਵੀ ਵੋਟ ਪਾਉਂਦੇ ਆ। ਹੁਣ ਦੇਖਣਾ ਇਹ ਹੈ ਵੀ ਕਦੋਂ ਜਾਗ ਖੁੱਲਦੀ ਹੈ, ਕਦੋਂ ਸਰਕਾਰਾਂ ਬਾਰਡਰ ਏਰੀਏ ਦੇ ਨਾਲ ਲੱਗਦੇ ਪਿੰਡਾਂ ਦਾ ਭਲਾ ਕਰਦੀਆਂ ਨੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।